ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਰੇਲਵੇ ਟਰੈਕ ਤੋਂ 10 ਪਿਸਤੌਲਾਂ, 10 ਮੈਗਜ਼ੀਨ, 10 ਸਪੇਅਰ ਮੈਗਜ਼ੀਨ ਮਿਲਣ ਤੋਂ ਬਾਅਦ ਪੁਲਿਸ ਜਾਂਚ ਵਿੱਚ ਜੁਟੀ ਹੋਈ ਸੀ ਕਿ ਆਖਰ ਉਹ ਵਿਅਕਤੀ ਕਿਹੜਾ ਹੈ, ਉਹ ਕੌਣ ਵਿਅਕਤੀ ਹੈ ਜਿਹੜਾ ਕਾਲੇ ਰੰਗ ਦਾ ਬੈਗ ਚਲਦੀ ਗੱਡੀ ਵਿੱਚੋਂ ਸੁੱਟ ਕੇ ਅੱਗੇ ਲੰਘ ਗਿਆ ਤੇ ਉਸ ਕਾਲੇ ਰੰਗ ਦੇ ਬੈਗ ਵਿੱਚੋਂ ਪਿਸਤੌਲਾਂ, ਮੈਗਜ਼ੀਨ ਤੇ ਸਪੇਅਰ ਮੈਗਜ਼ੀਨ ਮਿਲੇ। ਪਿਸਤੌਲਾਂ ਦੇ ਉੱਪਰ made in Japan, made in Italy ਤੇ ਮੇਡ ਇਨ ਚਾਈਨਾ ਤੱਕ ਲਿਖਿਆ ਹੋਇਆ ਸੀ। ਪੁਲਿਸ ਨੇ ਕੇਸ ਦਰਜ ਕਰ ਲਿਆ। ਕਹਾਣੀ ਜੋ ਇੱਦਾਂ ਦੱਸੀ ਜਾਂਦੀ ਹੈ ਕਿ ਰੇਲਵੇ ਪੁਲਿਸ ਦੇ ਅਧਿਕਾਰੀ ਰੇਲਵੇ ਟਰੈਕ ਤੇ ਜਾਂ ਰੇਲਵੇ ਸਟੇਸ਼ਨ ਤੇ ਚੈਕਿੰਗ ਕਰ ਰਹੇ ਸਨ। ਚੈਕਿੰਗ ਕਰਦੇ ਦੌਰਾਨ ਪੁਲਿਸ ਅਧਿਕਾਰੀ ਨੂੰ ਦਿਖਿਆ ਕਿ ਕਿਸੇ ਵਿਅਕਤੀ ਨੇ ਮਾਲਵਾ ਐਕਸਪ੍ਰੈਸ ਜਿਹੜੀ ਚੱਲਦੀ ਗੱਡੀ ਹੈ, ਉਸ ਗੱਡੀ ਦੇ ਵਿੱਚੋਂ ਇੱਕ ਬੈਗ ਸੁੱਟਿਆ। ਜਦੋਂ ਇਹ ਗੱਲ ਸਾਰੇ ਪੁਲਿਸ ਅਧਿਕਾਰੀ ਤੱਕ ਪਹੁੰਚੀ ਤਾਂ ਪੁਲਿਸ ਅਧਿਕਾਰੀ ਉਸ ਕਾਲੇ ਰੰਗ ਦੇ ਬੈਗ ਕੋਲ ਪਹੁੰਚੇ। ਬੈਗ ਜਦੋਂ ਖੋਲ੍ਹਿਆ ਗਿਆ ਤਾਂ ਉਹਦੇ ਵਿੱਚ 10 ਪਿਸਟਲਾਂ, 10 ਮੈਗਜ਼ੀਨ ਤੇ 10 ਸਪੇਅਰ ਮੈਗਜ਼ੀਨ ਸਨ। ਪੁਲਿਸ ਲਈ ਇੱਕ ਬਹੁਤ ਵੱਡੀ ਸਫਲਤਾ ਵੀ ਸੀ ਤੇ ਪੁਲਿਸ ਲਈ ਇੱਕ ਵੱਡੀ ਚੁਣੌਤੀ ਵੀ ਸੀ ਕਿ ਆਖਿਰ ਕੌਣ ਹੈ ਉਹ ਹਥਿਆਰਾਂ ਦਾ ਤਸਕਰ ਜਿਹਨੇ ਇਹ ਹਥਿਆਰ ਸੁੱਟੇ ਸਨ, ਕੌਣ ਹੈ ਉਹ ਵਿਅਕਤੀ ਜਿਹੜਾ ਹਥਿਆਰ ਲੈ ਕੇ, ਬਾਹਰੋਂ ਹਥਿਆਰ ਲੈ ਕੇ ਪੰਜਾਬ ਵੱਲ ਆਇਆ ਸੀ ਜਾਂ ਪੰਜਾਬ ਦੇ ਵਿੱਚ ਹੋ ਸਕਦਾ ਸਪਲਾਈ ਕਰ ਰਿਹਾ ਸੀ। ਪੁਲਿਸ ਟੀਮਾਂ ਉਸ ਵਿਅਕਤੀ ਤੱਕ ਪਹੁੰਚਣ ਦੇ ਵਿੱਚ ਜਿਹੜੀਆਂ ਉਹ ਜੁਟ ਗਈਆਂ। ਸੂਤਰ ਦੱਸਦੇ ਨੇ ਕਿ ਜਦੋਂ ਇਹ ਬੈਗ ਸੁੱਟਿਆ ਗਿਆ, ਬੈਗ ਦੇ ਵਿੱਚ ਪਿਸਤੌਲਾਂ ਨਿਕਲੀਆਂ ਤੇ ਇੱਕ ਵਿਅਕਤੀ ਜੋ ਰੇਲਵੇ ਸਟੇਸ਼ਨ ਦੇ ਨੇੜੇ ਤੇੜੇ ਆ ਕੇ ਉਸ ਬੈਗ ਦੀ ਭਾਲ ਕਰ ਰਿਹਾ ਸੀ, ਬੈਗ ਲੱਭ ਰਿਹਾ ਸੀ, ਇੱਧਰ ਉੱਧਰੋਂ ਪੁੱਛ ਰਿਹਾ ਸੀ ਕਿ ਇੱਥੇ ਇੱਕ ਬੈਗ ਗਿਰਿਆ ਸੀ ਜਾਂ ਗੇਰਿਆ ਗਿਆ ਸੀ, ਉਹ ਕਿੱਥੇ ਹੈ, ਕਿੱਥੇ ਹੋ ਸਕਦਾ ਹੈ। ਹੋ ਸਕਦਾ ਹੈ ਕਿ ਉਸ ਵਿਅਕਤੀ ਨੇ ਜਿਸ ਥਾਂ ਤੇ ਉਹ ਬੈਗ ਗੇਰਿਆ ਹੋਵੇ, ਉੱਥੇ ਖੁਦ ਆ ਕੇ ਵੀ ਚੈੱਕ ਕੀਤਾ ਹੋਵੇ ਕਿ ਸ਼ਾਇਦ ਉਹ ਬੈਗ ਮਿਲ ਜਾਵੇ, ਕਿਉਂਕਿ ਉਹ ਹਥਿਆਰਾਂ ਦਾ ਤਸਕਰ ਪਿਸਤੌਲਾਂ ਲੈ ਕੇ ਆਇਆ ਸੀ। ਹੋ ਸਕਦਾ ਇਸ ਪਿਸਤੌਲਾਂ ਤੋਂ ਉਹਨੂੰ ਲੱਖਾਂ ਰੁਪਏ ਦੀ ਆਮਦਨ ਹੋਣ ਦੀ ਸੰਭਾਵਨਾ ਹੋਵੇ। ਉਹ ਹਥਿਆਰਾਂ ਤਸਕਰ, ਸੂਤਰ ਇਹ ਵੀ ਦੱਸਦੇ ਨੇ ਕਿ ਇਹ ਜਿਹੜੇ ਪਿਸਤੌਲਾਂ ਸੀ, ਉਹ ਮੱਧ ਪ੍ਰਦੇਸ਼ ਤੋਂ ਲੈ ਕੇ ਆਇਆ ਸੀ, ਪੰਜਾਬ ਦੇ ਵਿੱਚ ਸਪਲਾਈ ਕੀਤੀਆਂ ਜਾ ਰਹੀਆਂ ਸਨ।
ਜਦੋਂ ਪੁਲਿਸ ਤੱਕ ਇਹ ਗੱਲ ਪਹੁੰਚੀ ਕਿ ਕੋਈ ਸ਼ੱਕੀ ਵਿਅਕਤੀ ਉਹ ਇੱਕ ਬੈਗ ਇੱਧਰ ਉੱਧਰ ਲੱਭ ਰਿਹਾ ਹੈ, ਬੈਗ ਦੀ ਤਲਾਸ਼ ਵਿੱਚ ਹੈ, ਤਾਂ ਪੁਲਿਸ ਵੀ ਐਕਟਿਵ ਹੋ ਗਈ। ਪੁਲਿਸ ਨੇ ਬਿਨਾਂ ਦੇਰੀ ਕੀਤੇ ਉਸ ਸ਼ੱਕੀ ਵਿਅਕਤੀ ਨੂੰ ਹਿਰਾਸਤ ਵਿੱਚ ਲਿਆ। ਹਿਰਾਸਤ ਵਿੱਚ ਲੈਣ ਤੋਂ ਬਾਅਦ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਸਾਰੇ ਮਾਮਲੇ ਦਾ ਖੁਲਾਸਾ ਹੋ ਗਿਆ ਕਿ ਉਹ ਜਿਹੜਾ ਪਿਸਤੌਲਾਂ ਵਾਲਾ ਬੈਗ ਸੀ, ਉਹ ਉਸਨੇ ਹੀ ਗੇਰਿਆ ਸੀ। ਸੂਤਰ ਦੱਸਦੇ ਨੇ ਕਿ ਉਹ ਬੈਗ ਇਸ ਲਈ ਗੇਰਨ ਲਈ ਮਜਬੂਰ ਹੋ ਗਿਆ ਕਿ ਜਿਹੜੇ ਰੇਲ ਗੱਡੀ ਦੇ ਵਿੱਚ ਚੈਕਿੰਗ ਚੱਲ ਰਹੀ ਸੀ, ਚੈਕਿੰਗ ਦੇ ਦੌਰਾਨ ਕਿਤੇ ਉਹ ਫੜਿਆ ਨਾ ਜਾਵੇ, ਜਿਹੜੀਆਂ ਉਹਦੀਆਂ ਪਿਸਤੌਲਾਂ ਨੇ, ਹਥਿਆਰ ਨੇ, ਫੜੇ ਨਾ ਜਾਣ। ਇਸ ਲਈ ਫੜੇ ਜਾਣ ਦੇ ਡਰ ਤੋਂ ਬਚਣ ਦੇ ਲਈ ਜਾਂ ਡਰ ਦੇ ਮਾਰੇ ਉਹ ਬੈਗ ਉਹਨੇ ਚਲਦੀ ਗੱਡੀ ਵਿੱਚ ਸੁੱਟ ਦਿੱਤਾ। ਦੋਸਤੋ, ਪੁਲਿਸ ਦੀ ਟੈਕਨੀਕਲ ਤਰੀਕੇ ਨਾਲ ਵੀ ਜਾਂਚ ਜਾਰੀ ਸੀ। ਪੁਲਿਸ ਦਾ ਦਾਅਵਾ ਹੈ ਕਿ ਟੈਕਨੀਕਲ ਤਰੀਕੇ ਨਾਲ ਜਾਂਚ ਕੀਤੀ ਜਾ ਰਹੀ ਸੀ ਤੇ ਇਹ ਵਿਅਕਤੀ ਪੁਲਿਸ ਦੇ ਹੱਥੇ ਚੜ੍ਹ ਗਿਆ, ਜਿਸ ਦਾ ਨਾਮ ਹੈਪੀ ਹੈ। ਹੈਪੀ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ। ਉਹਨੇ ਕਬੂਲ ਕਰ ਲਿਆ ਕਿ ਉਹ ਵਿਅਕਤੀ ਸੀ ਜਿਸ ਨੇ ਚਲਦੀ ਗੱਡੀ ਦੇ ਵਿੱਚੋਂ, ਮਾਲਵਾ ਐਕਸਪ੍ਰੈਸ ਦੇ ਵਿੱਚੋਂ ਹਥਿਆਰਾਂ ਵਾਲਾ ਇਹ ਬੈਗ ਗੇਰਿਆ ਸੀ। ਦੋਸਤੋ, ਆਰੋਪੀ ਨੂੰ ਅਰੈਸਟ ਕੀਤਾ ਗਿਆ। ਅਰੈਸਟ ਕਰਨ ਤੋਂ ਬਾਅਦ ਰਾਜਪੁਰਾ ਦੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਸ ਨੂੰ 2 ਦਿਨ ਦੇ ਪੁਲਿਸ ਰਿਮਾਂਡ ਤੇ ਭੇਜਣ ਦਾ ਅਦਾਲਤ ਵੱਲੋਂ ਆਦੇਸ਼ ਦਿੱਤਾ ਗਿਆ। ਪੁਲਿਸ ਜਾਂਚ ਦੌਰਾਨ ਹੈਪੀ ਦੇ, ਪਕੜੇ ਗਏ ਵਿਅਕਤੀ ਦੇ ਫੋਰਵਰਡ ਅਤੇ ਬੈਕਵਰਡ ਲਿੰਕ ਜਾਣਨ ਦੀ ਕੋਸ਼ਿਸ਼ ਕਰੇਗੀ ਕਿ ਆਖਿਰ ਇਹ ਵਿਅਕਤੀ ਕੌਣ ਨੇ, ਇਹ ਜਿਹੜਾ ਹਥਿਆਰਾਂ ਦਾ ਜ਼ਖੀਰਾ ਮਿਲਿਆ ਹੈ, ਇਹ ਇਕੱਲਾ ਲੈ ਕੇ ਆ ਰਿਹਾ ਸੀ ਜਾਂ ਇਹਦੇ ਹੋਰ ਸਾਥੀ ਹਨ, ਇਹ ਕਿੰਨੇ ਟਾਈਮ ਤੋਂ ਇਹ ਹਥਿਆਰਾਂ ਦੀ ਸਪਲਾਈ ਦਾ ਧੰਦਾ ਕਰ ਰਹੇ ਸਨ, ਇਹ ਪ੍ਰੋਪਰ ਕਿਸ ਥਾਂ ਤੋਂ ਲੈ ਕੇ ਆਉਂਦੇ ਸੀ, ਕਿਤਨੇ ਵਿੱਚ ਲੈ ਕੇ ਆਉਂਦੇ ਸੀ, ਅੱਗੇ ਕਿਤਨੇ ਵਿੱਚ ਸਪਲਾਈ ਕਰਦੇ ਸੀ, ਕਿਤਨੇ ਵੇਚਦੇ ਸੀ, ਹੁਣ ਤੱਕ ਕਿਤਨੀਆਂ ਡਿਲੀਵਰੀਆਂ ਕਰ ਚੁੱਕੇ ਨੇ। ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੀ ਜਿਹੜੀ ਜਾਂਚ ਦੇ ਦੌਰਾਨ ਪੁਲਿਸ ਜਾਣਨ ਦੀ ਕੋਸ਼ਿਸ਼ ਕਰੇਗੀ। ਪਰ ਇਹ ਗੱਲ ਜ਼ਰੂਰ ਹੈ ਕਿ ਇਹ ਹਥਿਆਰਾਂ ਦਾ ਮਿਲਣਾ ਪੁਲਿਸ ਦੇ ਲਈ ਇੱਕ ਬਹੁਤ ਵੱਡੀ ਸਫਲਤਾ ਜ਼ਰੂਰ ਮੰਨੀ ਜਾ ਰਹੀ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।